ਸਾਸਿਕਾ ਬੀਬੀ ਕੀ ਹਾਲ ਚਾਲ ਹੈ ਅੱਜ ਕੀ ਬਣਾਉਣ ਲੱਗੇ ਫਿਰ ਅੱਜ ਬੋਲੀ ਬਣਾਉਣਾ ਹੈ ਅੱਛਾ ਇਹ ਨਿਆਣਾ ਨੇ ਸੇਕ ਤੋਂ ਤਿਆਰੀ ਦਿਖਾਉਣ ਵਾਸਤੇ ਹਾਂ ਤੇਰੇ ਤੋਂ ਦੋ ਅੱਡੇ ਚ ਲਗਾਉਂਦੇ ਆਂ ਵੀ ਕਹਿੰਦੇ ਆਂ ਫੋਨ ਬੁਲਾਉਂ ਤੱਕੀ ਨਾ ਰਾਜੇ ਤੱਕੀ ਆਵੇ ਨਾ ਇਹ ਤਾਂ ਦਾਗ ਲੱਗਦੀ ਐ ਅੱਛਾ ਅੱਛਾ ਜੀ ਤੇ ਅੱਜ ਇਹ ਬੀਬੀ ਸਾਡੀ ਬਣਾਉਂਦੀ ਐ ਸਾਡੇ ਲਈ ਬੋਲੀ ਤੇ ਬੋਲੀ ਬਣਾਉਂਦੀ ਐ ਸੇਖ ਲੋ ਸੇ ਹੋ ਆਂਟੀ ਅੱਜ ਕੱਲ ਦੀ ਬੀਬੀ ਅੱਜ ਕੱਲ ਦੀ ਨਵਾਂ ਨੂਣੀ ਨਾ ਬਣਾਉਣੀ ਆਂਦੀ ਬੋਲੀ ਦੇ ਪਤਾ ਕੀ ਆ ਪੋਤ ਨਹੀਂ ਕੋਈ ਕੋਈ ਨਹੀਂ ਬਣਾਉਂਦਾ ਹਾਂ ਕੋਈ ਵੀ ਨਹੀਂ ਬਣਾਉਂਦਾ ਚੱਲ ਕੋਈ ਗੱਲ ਨਹੀਂ ਆਪਣਾ ਹਾਂ ਲੋ ਜੀ ਬੀਬੀ ਸਾਡੀ ਨੇ ਅੱਜ ਸਾਡੇ ਲਈ ਬਣਾਉਣੀ ਆ ਬੋਲੀ ਕਿ ਮੇਰਾ ਪੋਤਾ ਆਇਆ ਵਾ ਤੇ ਬੋਲੀ ਬਣਾ ਕੇ ਅੱਜ ਹਨ ਖਵਾਏਗੀ ਸਾਡੀ ਬੀਬੀ ਵੇਖੋ ਜੀ ਨਾਲ ਨਾਲ ਬੀਬੀ ਸਾਡੀ ਲਾਈ ਜਾਂਦੀ ਏ ਲੱਕੜੀਆਂ ਅੱਗ ਬਹੁਤ ਹੈ ਬੀਬੀ ਚ ਵੀ ਅੱਗ ਬਹੁਤ ਆਏ ਹੋਏ ਬੀਬੀ ਚ ਵੀ ਅੱਗ ਬਹੁਤ ਤੇ ਭੱਟੀ ਥੱਲੇ ਵੀ ਅੱਗ ਬਹੁਤ ਹੈ ਤੇ ਅੱਜ ਖਾਵਾਂਗੇ ਬੋਲੀ ਬੀਬੀ ਦੇ ਬਣਾਏ ਹੋਏ ਹੱਥਾਂ ਦੀ ਲਓ ਜੀ ਨਾਲ-ਨਾਲ ਬੀਬੀ ਲਾਈ ਜਾਂਦੀ ਸਾਡੇ ਲੱਕੜੀਆਂ ਤੇ ਨਾਲ-ਨਾਲ ਬੋਲੀ ਵੇਖੋ ਜੀ ਹੋ ਬੋਲੀ ਹੈ ਲਾਲ ਆਂਟੀ ਵੀ ਲੱਗੇ ਨਾਲ ਆਂਟੀ ਦਾ ਯੋਲ ਹੋ ਗਿਆ ਆਂਟੀ ਦੇ ਨਿਕਲ ਕੇ ਪਸੀਨੇ ਤੇ ਇਧਰ ਇਹਨਾਂ ਨੂੰ ਸੌਖਾ ਕਾਮ ਆ ਲੱਕੜੀ ਤੋੜ ਕੇ ਲਾਈ ਜਾਣੀ ਆ ਕੰਮ ਸੌਖਾ ਨਹੀਂ ਬੀਬੀ ਪਰ ਅੱਗ ਬਹੁਤ ਹੈ ਬੀਬੀ ਸਾਡੀ ਜੱਗ ਬਹੁਤ ਹੈ ਬਹੁਤ ਗਰਮ ਸੁਭਾਦੀ ਆ ਕੱਬੀ ਆ ਪੂਰੀ ਕੱਬੀ ਕੱਬੀ ਸੁਭਾ ਕੱਬੀ ਨੋ ਦੇ ਬੀਬੀ ਕੱਬੀ ਸਾਸਵਾ ਮੇਰੀ ਮੰਮੀ ਦੇ ਪਿੱਛੇ ਪਈ ਰਹਿੰਦੀ ਜਦੋਂ ਨਹੀਂ ਮੰਮੀ ਮੇਰੀ ਨੇ ਕੀ ਵਿਗਾੜਿਆ ਤੇ ਇਹ ਦੱਸ ਦੇ ਅੱਜ ਮੈਨੂੰ ਚੱਲ ਕੋਈ ਗੱਲ ਨਹੀਂ ਅਸੀਂ ਤੇ ਇੱਥੇ ਹੀ ਆ ਨਾ ਅਸੀਂ ਤੇਰੇ ਮੇਰੇ ਨਾਲ ਪਿਆਰ ਹੋਇਆ ਕਿ ਨਿੱਕੇ ਨਾਲ ਪਿਆਰ ਹੋਇਆ ਗਾਇਸ ਅਸੀਂ ਦੋ ਭਰਾ ਵਾਂ ਤੇ ਮੈਨੂੰ ਤੇ ਆਪਣਾ ਪੋਤਾ ਸਮਝਦੀ ਨਹੀਂ ਇਹ ਸਾਡੀ ਬੀਬੀ ਮੇਰਾ ਲੜਦੀ ਆ ਨਹੀਂ ਇਹ ਆਹ ਕਿ ਕਰ ਮੋਲਿਆ ਆ ਮੋਲਿਆ ਆ ਮੋਲਿਆ ਆ ਨਿੱਕੇ ਨਾ ਪਿਆਰ ਵਾ ਉਹ ਜੰਮਿਆ ਚੋੜਾ ਲਪਿਆ ਵਾ ਤੇ ਇਹ ਮੋਲਿਆ ਆਂਦਾ ਵਾ 10000 ਰੁਪਏ ਦਾ 10000 ਰੁਪਏ ਮੁੱਲ ਪਾਤਾ ਹੀ ਮੇਰਾ ਹੁਣ ਗਾਇਸ ਖਾਣੀ ਬੋਲੀ ਸਾਰੀ ਬੋਲੀ ਖਾਣੀ ਸਾਡੀ ਬੀਬੀ ਨੇ ਆ ਤੇ ਮੁਰਕੇ ਖਾ ਕੇ ਤੇ ਮੁਰਕੇ ਸਾਡ ਨਾਲ ਲੜਨਾ ਹੀ ਆ ਸਾਰੀ ਮੈਂ ਨਹੀਂ ਖਾਣੀ ਹਾਂ ਆਏ ਹਾਂ ਇਹ ਤੁਹਾਨੂੰ ਨਹੀਂ ਪਾਣੀ ਆ ਹਾਂ ਇਹ ਨਹੀਂ ਕਿ ਤੁਹਾਨੂੰ ਨਹੀਂ ਪਾਣੀ ਕੋਈ ਕੋਟੇ ਕਿ ਬੀਬੀ ਕਿੰਨੇ ਚਿਰ ਤੱਕ ਬਣ ਜਾਂਦਾ ਜੋ ਬਣਾ ਹੀ ਬਣਾਉਣਾ ਵਾ ਹਾਂ ਸਭ ਕੁਝ ਇਹਨੂੰ ਬਸ ਭੁੰਨ ਦਾ ਟਾਈਮ ਲੱਗਦਾ ਆ ਇਹਨੂੰ ਟਾਈਮ ਲੱਗੇਗਾ ਭੁੰਨ ਕੇ ਫਿਰ ਇਚ ਕੀ ਪਾਉਣਾ ਤੇਰੀਆਂ ਦੀ ਕੀ ਖਾਣ ਨੂੰ ਕੁਝ ਸਾਰਾ ਲਾ ਲਈ ਨਹੀਂ ਆ ਮੈਂ ਇੱਕ ਥਾਂ ਤੇ ਉਹ ਨਿੱਕਰ ਸ਼ੁਕਰ ਜਿਹੜਾ ਪਿਆ ਆ ਨਹੀਂ ਆ ਨਾ ਇਹ ਕੰਦ ਕੋਰਾ ਹਾਂ ਕਿਲੋ ਕੋ ਪੈ ਜਾਂਦਾ ਜੀ ਬੀਬੀ ਜ਼ਿਆਦਾ ਪੈ ਜਾਂਦਾ ਬਹੁਤ ਕਿਉਂ ਪੈ ਜਾਂਦਾ ਜੀ ਕਹਿੰਦੇ ਕਿਲੋ ਤੋਂ ਜ਼ਿਆਦਾ ਹੀ ਪੈ ਜਾਂਦਾ ਮੱਠੀ ਮੱਠੀ ਅੱਗ ਚੱਲ ਰਹੀ ਆ ਕੀ ਅੰਟੀ ਦੇ ਫੋਨ ਹੀ ਨਹੀਂ ਮੁੱਕਦੇ ਪਤਾ ਨਹੀਂ ਕਿੱਥੋਂ ਫੋਨ ਇਹਨੇ ਆਉਂਦੇ ਆ ਆਈ ਨੇ ਮੇਲੇ ਦਾ ਕਸਟਮਰ ਕਿਹ ਵਾਲਿਆਂ ਦੇ ਨਹੀਂ ਆਉਂਦੇ ਹਣ ਆਹ ਹੋ ਹੋ ਉਹ ਕਿੰਦਾ ਆਹ ਬੱਜੀ ਜਾਂਦੀ ਕੰਮ ਤੇ ਚੱਲਦੀ ਹੈ ਇੱਥੇ ਬੱਜੀ ਬਾਹਰ ਦੇ ਜਿਹੜੇ ਸਜੇ ਸਜੇ ਬੀਬੀ ਸਾਡੀ ਕੱਬੀ ਉਹ ਫੇਰ ਨਾ ਕਿਉਂ ਪਤਾ ਨਹੀਂ ਕਿਹਦੇ ਪਾਦੀ ਹੈ ਹਾਏ ਮਹਿੰਗੇ ਪਾਦੀ ਵਾ ਫਿਗਰ ਆ ਉਹ ਜੰਮੇ ਨੇ ਹਾਂ ਤੇ ਪੋਣੇ ਕੇ ਬੀਬੀ ਨੂੰ ਪਸ ਪੀਸਣਾ ਫਿਰ ਹਾਂ ਦੇਖ ਲੈਣਾ ਠੀਕ ਆ ਤੇਰੇ ਤੇ ਆ ਜੀ ਠੀਕ ਆ ਤੇ ਇਹ ਕੋਲੀ ਆ ਤੇ ਕਿ ਲਾਇਆ ਇਹ ਜੇਕਰ ਮੁੰਡਾ ਹੋਇਆ ਵਾ ਤੇ ਬਾਂ ਬੀਬੀ ਮਦਰ ਬਣ ਗਈ ਨਾ ਤਾਂ ਲਾਲ ਲਾਲ ਹੋ ਗਈ ਆ ਲਾਲ ਹੋ ਗਈ ਲਾਲ ਹੋਣਾ ਹਾਂ ਕਿ ਕਿ ਭੰਨ ਲਈਏ ਲਾ ਲਓ ਜੀ ਲਾ ਲਓ ਆਂਟੀ ਜੀ ਫੋਨ ਤੇ ਲੱਗੇ ਹੋ ਲਾ ਲਓ ਕਹਿੰਦੇ ਬੀਬੀ ਕਹੜੀ ਨਹੀਂ ਤਾਂ ਕੱਬਾ ਸੁਭਾਈਓ ਬੀਬੀ ਦੌਕਾ ਮਾਰ ਦੌਕਾ ਦੌਕੇ ਨਾ ਕਰ ਆਰਡਰ ਮਾਰ ਆਰਡਰ ਫੌਜਣ ਵਾਲਾ ਨਹੀਂ ਤਾਂ ਮਾਸਟਰ ਆਣੀ ਆ ਬੀਬੀ ਸਾਡੀ ਮਾਸਟਰ ਆਣੀ ਵੀ ਰਹੀ ਐ ਤੇ ਫੌਜਣ ਵੀ ਰਹੀ ਐ ਸਹੀ ਗੱਲ ਨਾ ਬੀਬੀ ਸਾੜੀ ਨਾ ਛੱਡ ਲਈ ਜਾਈ ਨਹੀਂ ਨਹੀਂ ਲਿਜਾਈ ਛੱਡਦੀ ਨਹੀਂ ਛੱਡਦੀ ਮੈਂ ਛੱਡਦੀ ਜੇ ਕਿ ਨਹੀਂ ਬਣਾਉਣੇ ਤਾਂ ਬੀਬੀ ਸਾਡੀ ਤੂੰ ਸਿੱਖ ਲੋ ਜੀ ਆਹ ਜਿ ਪਿਓ ਬਰਦੇ ਨਹੀਂ ਪੜਾਇਆ ਮਾਂ ਇਹਨੇ ਸਿੱਖਿਆ ਤਰਾ ਆਹੜੀ ਬੀਬੀ ਦੀ ਉਮਰ ਹੋ ਗਈ ਹੈ 100 ਸਾਲ ਪਾਸ ਪਹੁੰਚਣ ਵਾਲੀ ਆ ਸੈਂਚਰੀ ਮਾਰ ਦੇਣੀ ਆ 97 ਹੋ ਗਈ ਨਾ ਬੀਬੀ ਹਾਂ 92 ਤਾਂ ਨਹੀਂ ਹੋਈ 92 ਤੇ 93 ਹੋ ਗਈ ਆ ਪੰਨਵੇਂ ਤਰਨੇ ਕਦੋਂ ਦਾ ਜਨਮ ਆ ਉਹ ਜਨਮ ਤੋਂ 32 ਬਤੀ ਦਾ ਆ ਹਾਂ 30 32 ਦਾ ਗਾਇਸ ਜਨਮ ਦੇਣਾ ਤੇ ਕੰਮ ਹੱਲੇ ਵੀ ਕੜਾਈ ਚੁੱਕ ਲਿੰਦੀ ਆ ਹੋਣ ਨਹੀਂ ਚੁੱਕੀ ਜਾਂਦੀ ਹੁਣ ਨਹੀਂ ਚੁੱਕੀ ਜਾਂਦੀ ਬਾਹ ਕਮਜ਼ੋਰ ਹੋ ਗਈ ਹੈ ਪੰਜ ਸੱਟ ਲੱਗ ਗਈ ਐ। ਲਓ ਜੀ। ਲਓ ਜੀ ਕੱਢ ਲਈ ਐ ਚ। ਭੁੰਨ ਲਈ ਤੇ ਹੁਣ ਆਪਾਂ ਕੀ ਭੁੰਨਾ? ਇਹ ਤਾਂ ਕੀ ਐ? ਤਾਂ ਆਪਾਂ ਹੁਣ ਆਵਾਖੇ ਕੱਚੀਆਂ ਕੀ ਉਹਦਾ ਨਹੀਂ ਸਕਦੇ ਰਾਜਾ। ਹਾਏ ਉਹ ਕਿੰਨਾ ਫਿਕਰ ਕਿਉਂ ਸਰਫੇਦਾ ਵਾ। ਐਨਾ ਫਿਕਰ। ਐਨਾ ਨੌ ਦਾ ਵੀ ਕਰ ਲਿਆ ਕਰ। ਬੀਬੀ ਨਾ ਨੌ ਦਾ ਫਿਕਰ ਕਰ ਲਿਆ ਕਰ ਕਿਉਂ ਨਾ। ਆਂਟੀ ਨੂੰ ਬਹੁਤ ਫੋਨ ਆਉਂਦੇ, ਬਹੁਤ ਫੋਨ ਆਉਂਦੇ। ਫੋਨ ਤੇ ਜਦੋਂ ਵੇਖ ਫੋਨ ਤੇ। ਤਹਾਡੇ ਫੋਨ ਹੀ ਨਹੀਂ ਬੰਦ ਹੁੰਦੇ ਹੋ। ਹੋਰ ਸੁਣਾ ਠੀਕ ਠਾਕ ਸੋਹਣੀ। ਹਾਂ। ਆ ਕੀ ਇਸ਼ਾਰਾ ਕਰੀ ਜਾਂਦੇ ਹੋ? ਉਹ ਕੋਈ ਨਹੀਂ। ਹੋਰ ਸੁਣਾ ਠੀਕ ਠਾਕ ਸੋਹਣੀ। ਪਾ ਦੋ ਪਾ ਦੋ ਕਿਉਂ? ਨਹੀਂ ਮੈਂ ਚੈੱਕ ਕਰਦਾ ਕੋਈ ਨਹੀਂ ਮੈਨੂੰ ਥੋੜਾ ਜਨਾ ਕੰਮ ਪੈ ਗਿਆ ਸੀ ਦੋ ਤਿੰਨ ਦਿਨ। ਹਾਂ ਪੈ ਗਿਆ ਕੰਮ ਇਹਨਾਂ ਨੂੰ। ਲੈ ਤੜੀ। ਆ ਗਈ ਆਟਾ। ਆਟਾ ਕਿ ਮੂੰਗਿਆ? ਹਾਂ। ਨਾ ਫੋਟੋ ਲਾਈਕ ਦਿਖਾ ਦਿਓ ਖੰਡ ਫੜ ਲਿਆ ਅਸੀਂ ਵੀ ਇਸਾ ਪਾਲੀਏ ਮਣਕੇ ਹਣਾ ਪੋਣਾ ਦਿਓ ਮੰਮੀ ਥੰਡੀ ਹੋਣੀ ਆ ਥੰਡੀ ਹੋਣੀ ਬੱਚੇ ਲੈ ਥੰਡਾਈ ਹੋਣਾ ਕੋਈ ਨਾ ਬੱਦਰੀ ਕਰਨਾ ਉਧਰ ਬਦਾਮ ਕੁੱਤੇ ਆ ਰਹੇ ਤੇ ਇਧਰ ਮੂੰਗੀ ਆ ਭੁੰਨੇ ਆਂਡਿਆ ਹੋ ਗਿਆ ਮਖਾਣੇ ਭੱਜੋ ਸਮਝੋ ਹੋ ਗਿਆ ਸੱਸ ਪਾ ਦੋ ਕਿ ਹੋਰ ਪਾ ਦੀ ਬੀਬੀ ਨੂੰ ਕਿ ਹੋਰ ਕਿਉਂ ਪਾਓਗੇ ਤੁਨਾ ਪੈਣਾ ਪਾ ਦੀ ਪਾ ਲਓ ਕਿ ਹੋਜੀ ਹੋਰ ਹਾਕਾ ਚ ਪਾਏਗੀ ਵਿੱਚ ਪਾ ਦੂ ਜੀ ਕੋਟ ਅੱਗਾ ਆਣਾ ਨਹੀਂ ਬੈਗਾ ਜਬ ਇਹ ਪੈਣਗੇ ਬਹੁਤ ਪੈਣੀਆਂ ਅੱਗੇ ਬੁੱਝ ਗਈ ਇੱਧਰ ਨਹੀਂ ਬੁੱਝਦੀ پتہ ਪਾਦੀ ਮੈਂ ਘਬਰਾ ਮੈਂ ਨਹੀਂ ਘਬਰਾਉਣਾ ਬੀਬੀ ਮੈਨੂੰ ਘਬਰਾ ਨਹੀਂ ਹੈ ਇਦਾਂ ਹੀ ਬਾਲਦਾ ਮੈਂ ਬਾਲਦਾ ਤੂੰ ਫੂਕਾ ਮਾਰ ਮਾਰ ਕੇ ਬੀਬੀ ਤੈਨੂੰ ਜਮਾ ਸ਼ੂਗਰ ਨਹੀਂ ਹੈਗੀ ਤਾਂ ਹੀ ਨਾ ਮਿੱਠਾ ਬੋਲਦੀ ਹੈਂ ਹਿਚੂ ਕਰੈ ਨਹੀਂ ਜਿੰਨਾ ਬੀਬੀ ਤੂੰ ਕੌੜਾ ਪੀਂਦੀ ਹੈ ਨਾ ਮੈਨੂੰ ਲੱਗਦਾ ਨਿੱਕੀ ਹੁੰਦੀ ਹੈ ਨਾ ਤੂੰ ਖਾਂਦੀ ਰਹੀ ਹੈਂ ਕਿਹੜੀਆਂ ਪਿੰਨੀਆਂ ਹੁੰਦੀਆਂ ਆਂਟੀ ਪਾਸੋਂ ਆਂਟੀ ਉਹ ਇਹ ਬੜੀ ਕੌੜੀਆਂ ਹੀ ਹੁੰਦੀਆਂ ਵਾ ਅਲਸੀ ਦੀਆਂ ਕੌੜੀਆਂ ਹੁੰਦੀਆਂ ਨਹੀਂ ਇੱਕ ਹੋਰ ਲੱਡੂ ਜੇ ਬਣਾਉਂਦੇ ਕੌੜੇ ਜੇ ਇਹ ਅਲਸੀ ਦੀਆਂ ਹੁੰਦੀਆਂ ਇੱਕ ਹੋਰ ਕਿਹੜਾ ਹੁੰਦਾ ਹਾ ਅਲਸੀ ਨਹੀਂ ਹੋਰ ਇੱਕ ਕਹਿੰਦੇ ਮੈਨੂੰ ਤਾਂ ਨਹੀਂ ਪਤਾ ਕਿ ਉਹ ਅਬੀਬੀ ਨੂੰ ਬਤਾ ਬੀਬੀ ਕਾਦੀ ਹੁੰਦੀ ਉਹ ਕੌੜੇ ਜੀ ਅਮੇ ਇੱਥੇ ਆ ਮੇਥੇ ਖਾਂਦੇ ਰਹੀ ਮੈਨੂੰ ਲੱਗਦਾ ਨਿੱਕੇ ਹੁੰਦੇ ਆ ਜਿੰਨਾ ਮਠਾਏ ਬੋਲਦੀ ਆ ਹਾਂ ਜੀ ਸੇਨ ਸਾਡੇ ਆਪਰੇ ਤੇਰੀ ਬੜੀ ਮੁਸ਼ਕਲ ਕੀਤੀ ਹਾਂ ਹਾਂ ਮੈਥੇ ਨਹੀਂ ਖਾਦੇ ਪਤਾ ਹੀ ਨਹੀਂ ਗਾ ਮੇਥੇ ਖਾਦੇ ਹਾਂ ਇਹ ਨਾ ਇੱਕ ਬੋਤਾ ਹੈ ਅੱਜ ਕਿਰੋ ਸਾਡੇ ਦੀਵਾਰ ਟੁੱਟਦੇ ਆ ਹਾਂ ਅੱਧੀ ਮੇਹਨਤ ਦਾ ਕਿਟੋਨੇ ਕਿ ਨਮਾਸ ਤੇ ਪੱਕੇ ਹਾਂ ਕਿ 100 ਤੱਕ ਹਾਂ ਕਿ 3 ਕਿੱਕ ਹਾਂ ਇਹ ਖੁੱਤੀ ਬਣਾ ਕੇ ਖਾਂਦੇ ਹਾਂ ਹਾਂ ਉਹ ਵੀ ਨਹੀਂ ਖਾਂਦੇ ਸਹੀ ਆ ਬੇਤਾ ਤੁਹਾਡੇ ਤੇ ਘਟੋਨੇ ਹੀ ਮੌਕੇ ਤੁਹਾਡੇ ਨੇਮ ਵੀ ਮੁੱਕ ਗਈ ਆ ਤੋਣ ਐ ਕਿਥੋਂ ਲੈ ਆਈ ਏ ਦਾਦੇ ਇਹ ਸਾਡੇ ਨਾ ਨਾ ਮਾਪੀ ਅੱਖ ਦੂ ਕੀ ਕਰ ਸਕਦੇ ਨਹੀਂ ਆ ਪੋਤਾ ਆਹਾਂ ਕੰਮਿੰਗ ਫੁੱਲ ਲੱਗ ਜਾਂਦਾ ਤੇ ਪਾਣੀ ਬੱਜਦਾ ਹੁੰਦਾ ਆ ਤੋ ਉਹ ਤਾਂ ਮੈਨੂੰ ਉਹਦਾ ਪਾਧਾ ਜ਼ਹਿਰੀ ਤੋਂ ਅੱਗੇ ਬੜੀ ਹੂਣਾਂ ਜੇ ਸੋਣੀ ਨਹੀਂ ਮਿਲ ਪੈਂਦੀ ਉਹ ਜ਼ਹਿਰ ਬੜਾ ਤੇ ਅੱਛੇ ਢੂਣ ਦਾਪੇ ਮਰਨਾ ਹੀ ਆ ਉਹਦਾ ਜ਼ਹਿਰ ਦੇਖ ਕਹਿੰਦੇ ਕਿ ਜ਼ਹਿਰ ਨੂੰ ਜ਼ਹਿਰ ਕੱਟਦਾ ਜ਼ਹਿਰ ਨੂੰ ਜ਼ਹਿਰ ਕੱਟਦਾ ਆਂਟੀ ਜ਼ਹਿਰ ਨੂੰ ਜ਼ਹਿਰ ਕੱਟਦਾ ਹਾਂ ਅਦਾ ਬੀਬੀ ਜੈਰਵਾ ਤੇ ਸੱਪ ਵੀ ਜੈ ਕਦੀ ਭਾਵੇਂ ਦਾ ਕੋ ਜਲਾ ਜੰਦਾ 10 ਭੁੰਡਵਾ ਭਰਾਵਾ ਬੀਬੀ ਬਸ ਕਰ ਅੱਜ ਮੀ ਆਇਣਾ ਹੀ ਹਾਂ ਨਹੀਂ ਲੱਜ ਜਾਂਦੇ ਇੱਕ ਵਾਰ ਬੁਲੀ ਖਖੇ ਜੰਬਰਦੀਏ ਤੋ ਆਏ ਤਾਂ ਬੀਬੀ ਨੇ ਪੋਤਾ ਉਡਿਆ ਜਨੇ ਖਿਚਰ ਕਰ ਹਾਂ ਨਿੱਕਾ ਪੋਤਾ ਉਡਿਆ ਪੋਤਾ ਪੋਤਾ ਪਿਆਰ ਬੜਾ ਹੀ ਉਹਦੇ ਨਾਲ ਮੈਂ ਜਦੋਂ ਦਾ ਆਇਆ ਉਹਦੋਂ ਦਾ ਕੁਝ ਨਹੀਂ ਬਣਾਇਆ ਆਣਾ ਨਹੀਂ ਆਂਟੀ ਮੈਂ ਜਦੋਂ ਦਾ ਆਇਆ ਉਹਦੋਂ ਦਾ ਕੁਝ ਨਹੀਂ ਬਣਾਇਆ ਅੱਜ ਉਹ ਉਡਿਆ ਤੋ ਉਹਦੇ ਲਈ ਆ ਵੇ ਸਪੈਸ਼ਲ ਜਾ ਮੈਂ ਵੀ ਉੱਠ ਕੇ ਉੱਠ ਕੇ ਕਿ ਉਹਦਾਂ ਦੀ ਡਿੱਗੀ ਮੈਂ ਬੁਖਾਰ ਹੋਇਆ ਵਾ ਪਰ ਖਾਂਡੇ ਕੋਈਆਂ ਸਾਰੇ ਨਹੀਂ ਇਹ ਹੈਗਾ ਸਹੀ ਨਾ ਮੂੰਹ ਮੈਂ ਮੂੰਹ ਤੇ ਕਹਿਣਾ ਚਾਹੀਦਾ ਪਿਆਰ ਹੁੰਦਾ ਵਾ ਹਾਂ ਮੇਰੀ ਦਾਸ ਸੋਈ ਮੇਰਾ ਪੋਤੀ ਦਾ ਪਿਆਰ ਹੈ ਹਾਂ ਮੇਰਾ ਪੋਤੀ ਆਪੋ ਹੀ ਨਾ ਪਿਆਰ ਵਾ ਹਾਂ ਇਹ ਗੱਲ ਸਹੀ ਹੁੰਦੀ ਹੈ ਸਹੀ ਹੁੰਦੀ ਨਾ ਤੇਰਾ ਜਦੋਂ ਦਾ ਮੈਂ ਆਇਆ ਵਾਂ ਉਦੋਂ ਦਾ ਕੁਝ ਨਹੀਂ ਭਾਂਡਿਆ ਮੈਂ ਮਿੱਟੀ ਦਾ ਮਿੱਟੀ ਹੋ ਗਿਆ ਵਾਂ ਇੱਕ ਕਰੀ ਨਹੀਂ ਪੁੱਛਿਆ ਤੇ ਉਹ ਆਉਂਡਿਆ ਬਾਹਰੋਂ ਉਹਦੇ ਲਈ ਬੋਲੀਆਂ ਸਭ ਬਣਾਈਆਂ ਜਾਣੀ ਪੋਤੀ ਨਾਲ ਪਿਆਰ ਹਾਂ ਮੇਰਾ ਪੋਤੀ ਨਾਲ ਪਿਆਰ ਸਾਡਾ ਪੋਤੀ ਨੇ ਸਾਡੀ ਬੀਬੀ ਦਾ ਛੋਟੇ ਨਾਲ ਪਿਆਰ ਆਏ ਹਾਏ ਹਾਏ ਆਹੀਂ ਤੇ ਵੈਰ ਪੂਰੀ ਗਲੀ ਨੇ ਵੈਰ ਲਈ ਫਿਰਦੀ ਹੈ ਸੁਣਿਆ ਤੇ ਬੀਬੀ ਨਾਲ ਪਿਆਰ ਮੇਰੇ ਨਿੱਕੇ ਮੁੰਡੇ ਦਾ ਪਿਆਰ ਹੈ ਅੱਛਾ ਅੱਛਾ ਹੁੰਦਾ ਹੁੰਦਾ ਖਾਣਡ ਬਦਾਮ ਆ ਬਦਾਮ ਆ ਹਾਂ ਇਹ ਕਿਨੇ ਲਿਖਣਾ ਸਫਾਰੀਆਂ ਅੱਜ ਇਹ ਸਫਾਰੀ ਸੋਣੀਏ ਸਮਝਣਾਟ ਗਿਆ ਰਾਂ ਨੂੰ ਇਹ ਬੰਦੀ ਪਾਉਂਗਾ ਅਸੀਂ ਕਿਹੜਾ ਬਣਾਈ ਅਸੀਂ ਤੇ ਪਹਿਲੀ ਵਾਰ ਵੇਖਣ ਦੇ ਅੱਜ ਤੇ ਤੂੰ ਵੇਖ ਨਾ ਹਾਂ ਹਾਂ ਦੇਖੋ ਤੇ ਜੇ ਸਵਾਦ ਨਾ ਹੋਈ ਫਿਰ ਸਵਾਦ ਹੋਊਗੀ ਨਾ ਬਾਅਦ ਹੋਵੇ ਨਾ ਹੋਵੇ ਫਾਇਦਾ ਲੈਣਾ ਹਾਂ ਫਾਇਦਾ ਲੈਣਾ ਸਵਾਦ ਨਾ ਹੋਵੇ ਸਵਾਦ ਸਵਾਦ ਨਹੀਂ ਆਖੀ ਨਾ ਤਸਰੀਫ ਦੇਖੀ ਉਹ ਦਾ ਧੂਏ ਪੈਣ ਦੇ ਅੱਖਾਂ ਚ ਦੇ ਕਰਦੇ ਥੋੜਾ ਜਿਹਾ ਪਾਣੀ ਕਰਦੀ ਹਾਂ ਮੈਂ ਤਾਂ ਕੀ ਆ ਆ ਹੁਣੇ ਟੀ ਪਾ ਲਈ ਹਾਂ ਥੋੜਾ ਜੀ ਹੱਸ ਸਭ ਕੁਝ ਕਰਤਾ ਬੀਬੀ ਨੇ ਮਿਕਸ ਹੁਣ ਦੇਖਣਾ ਕੀਤਾ ਸੀਤਾ ਹਾਂ ਦੇਖ ਲਿਆ ਤੇ ਆ ਬਣ ਚਲੀ ਜੀ ਸਾਡਾ ਪ੍ਰੋਸੈਸਿੰਗ ਤੇ ਖੰਡ ਰਹਿ ਗਈ ਲਾਸਟ ਤੇ ਪਾਉਣ ਵਾਲੀ ਤੇ ਇੱਥੇ ਅੱਜ ਦਾ ਕਰਦੇ ਆ ਵਲੌਗਸ ਸਮਾਪਤ ਤੇ ਧੰਨਵਾਦ ਆਂਟੀ ਤੁਹਾਡਾ ਬਹੁਤ ਬਹੁਤ ਤੁਸੀਂ ਖੁਰਪਾ ਫੇਰਿਆ ਪੂਰੇ ਐਂਡ ਤੱਕ ਸੁਤਾਨਾ ਵਾ ਤੇਰਾ ਆਰਡਰ ਦੇ ਲਾ ਹਲਾਉ ਹੱਥ ਨਾਲ ਲਾ ਦੇ ਬਣ ਗਿਆ ਬੀਬੀ ਬੀਬੀ ਕੋਦੋ ਨਹੀਂ ਨਾ ਯੂਟਿਊਬਰ ਬੀਬੀ ਯੂਟਿਊਬਰ ਸਾਰੇ ਮੈਂ ਬਾਏ ਬਾਏ ਬੋਲਦੇ ਬਣ ਗਿਆ ਆਪਣਾ ਖਵਾ ਬਾਏ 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 ਅਵੇਲਾ ਬਾਏ ਬਾਏ ਗੁੱਸੇ ਨਾਲ ਬੋਲਦੀ ਹੋ ਹਾਸੇ ਨਹੀਂ ਬੋਲਦੀ ਕਮੈਂਟ ਕਰਕੇ ਦੱਸਿਓ ਬਾਈਸ ਕਿਉ ਪਾ ਦੋ ਪਾ ਦੋ ਕਿਉ ਪਾ ਦੋ ਕਾਰੋ ਦੇਸੀ ਕਿਉ ਇਹ ਸੁਜਣਾ ਨਹੀਂ ਇਹ